ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਰਾਜੋਆਣੇ ਦੀ ਫਾਂਸੀ ਮਾਫ ਕਰੋ, ਮਾਫ ਕਰੋ, ਮਾਫ ਕਰੋ। ਰਾਜੋਆਣੇ ਦੀ ਫਾਂਸੀ ਰੱਦ ਕਰੋ, ਰੱਦ ਕਰੋ। ਜਿੰਦਾਬਾਦ ਜਿੰਦਾਬਾਦ। ਰਾਜੋਆਣਾ ਜਿੰਦਾਬਾਦ, ਭਾਈ ਰਾਜੋਆਣਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਰਾਜੋਆਣਾ।
ਹਲਕਾ ਇੰਚਾਰਜ ਫਿਲੌਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ।
ਡੀਸੀ ਆਫਿਸ ਪਹੁੰਚੇ ਹੋ, ਕਿਸ ਕਾਰਨ?
ਹਾਂਜੀ। ਅਸੀਂ ਦੇਣਾ ਅੱਜ ਮੰਗ ਪੱਤਰ, ਭਾਈ ਰਾਜੋਆਣੇ ਦੀ ਜਿਹੜੀ ਫਾਂਸੀ ਆ ਉਹਦੇ ਰੱਦ ਕਰਾਉਣ ਵਾਸਤੇ ਮੰਗ ਪੱਤਰ ਦੇਣਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰੇ ਜਥੇਦਾਰ ਜਿੰਨੇ ਵੀ ਆਏ ਆ, ਆਪਣੇ ਅ, ਡੋਲੀ ਸਾਹਿਬ ਆ, ਸਾਰੇ ਮਨਜੀਤ ਸਿੰਘ ਰੇਰੂ ਆ, ਜਿਹੜੇ ਸ਼ਹਿਰੀ ਪ੍ਰਧਾਨ ਆ ਇੱਥੇ ਦੇ, ਆਵਾਜ਼ਾਂ ਕੌ ਆਵਾਜ਼ੇ ਕੌਮ ਰਜਿੰਦਰ ਸਿੰਘ ਰਜਿੰਦਰ ਸਿੰਘ ਜਿੰਦਾ, ਹੋਰ ਵੀ ਉਹਨਾਂ ਦੇ ਨਾਲ ਸਾਥੀ ਸਾਰੇ ਆਏ ਆ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਤੇ ਉਹ ਮੰਗ ਪੱਤਰ ਅਸੀਂ ਦੇਵਾਂਗੇ ਨਾ ਕੋਈ ਕਹਿੰਦਾ।
ਆਵਾਜ਼ੇ ਕੋਮਲ ਹੋਣ,
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਲੰਧਰ ਡੀਸੀ ਦਫ਼ਤਰ ਇੱਕ ਮੰਗ ਪੱਤਰ ਦੇਣ ਲਈ ਆਏ ਸੀਗੇ, ਜਿਹੜੇ ਜਿਹਦਾ ਵਿਸ਼ਾ ਸੀਗਾ ਜਿਹੜੇ ਪੰਜਾਬ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਜੀ ਫਾਂਸੀ ਨੂੰ ਲੈ ਕੇ ਜਿਹੜੀ ਗੱਲ ਉੱਠੀ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਸਾਰੇ ਹੀ ਲੋਕ ਜਿਹੜੇ ਚਾਹੁੰਦੇ ਨੇ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜੀ ਲੰਬੇ ਸਮੇਂ ਤੋਂ ਇੱਕ ਦੋਹਰੀ ਉਮਰ ਕੈਦ ਜਿਹੜੀ ਉਹਨਾਂ ਨੇ ਜੇਲ੍ਹ ਵਿੱਚ ਕੱਟੀ ਹੈ, ਉਸ ਦੇ ਬਾਵਜੂਦ ਵੀ ਜਿਹੜੀ ਫਾਂਸੀ ਵਾਲੀ ਗੱਲ ਆ ਰਹੀ ਹੈ, ਉਹ ਦਰਅਸਲ ਸਰਾਸਰ ਸਾਰਿਆਂ ਲਈ ਅ, ਜਿਹੜੀ ਹੈ ਉਹ ਚਿੰਤਾਜਨਕ ਹੈ। ਅਸੀਂ ਸਾਰੇ ਚਾਹੁੰਦੇ ਹਾਂ ਕਿ ਇਹੋ ਜਿਹੀ ਗੱਲ ਜਿਹੜੀ ਹੈ ਉਹਨੂੰ ਰੱਦ ਕੀਤਾ ਜਾਵੇ। ਉਸ ਦੀ ਰੱਦ ਦੀ ਮੰਗ ਨੂੰ ਲੈ ਕੇ ਅਸੀਂ ਅੱਜ ਇੱਥੇ ਡੀਸੀ ਦਫ਼ਤਰ ਸਾਰੇ ਹੀ ਪੰਜਾਬ ਦੇ ਵੱਖ-ਵੱਖ ਜਥੇਬੰਦੀਆਂ ਤੋਂ ਆਗੂ ਪਹੁੰਚੇ ਸੀਗੇ। ਖਾਸ ਤੌਰ ਤੇ ਸਿਮਰਨਜੀਤ ਸਿੰਘ ਮਾਨ ਜੀ ਦੀ ਪਾਰਟੀ ਦੇ ਆਗੂ ਅ, ਸੁਖਜੀਤ ਸਿੰਘ ਡਰੋਲੀ ਤੇ ਬਾਬਾ ਦੀਪ ਸਿੰਘ ਜੀ ਸੇਵਾ ਦਲ ਤੋਂ ਅ, ਭਾਈ ਬਲਦੇਵ ਸਿੰਘ ਜੀ, ਭਾਈ ਜਤਿੰਦਰਪਾਲ ਸਿੰਘ ਜੀ ਮਝੈਲ ਤੇ ਹੋਰ ਕਈ ਮੁੱਖ ਆਗੂ ਆਏ ਸੀਗੇ ਤੇ ਉਹਨਾਂ ਸਾਰਿਆਂ ਨੇ ਡੀਸੀ ਨੂੰ ਮੰਗ ਪੱਤਰ ਦਿੱਤਾ ਆ। ਉਹ ਮੰਗ ਪੱਤਰ ਦਰਅਸਲ ਰਾਸ਼ਟਰਪਤੀ ਨੂੰ ਅਸੀਂ ਸਬਜੈਕਟ ਕਰਕੇ ਦਿੱਤਾ ਆ, ਤਾਂ ਜੋ ਇਸ ਦੇ ਉੱਤੇ ਰਾਸ਼ਟਰਪਤੀ ਕੋਈ ਸਹੀ ਫੈਸਲਾ ਲੈ ਸਕੇ, ਕਿਉਂਕਿ ਕੌਮ ਦੀਆਂ ਭਾਵਨਾਵਾਂ ਨਾਲ ਜੁੜੀ ਗੱਲ ਹੈ ਸਾਰੀ। ਇਹ ਕੌਮ ਦਾ ਸੈਂਟੀਮੈਂਟ ਇਹਦੇ ਨਾਲ ਜੁੜਿਆ ਹੋਇਆ। ਅਸੀਂ ਕੋਈ ਵੀ ਇਹ ਚੀਜ਼ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡਾ ਇੱਕ ਐਸਾ ਮਹਾਨ ਯੋਧਾ ਜਿਸ ਨੇ ਇੱਕ ਬੜੀ ਵੱਡੀ ਸੇਵਾ ਲਈ ਹੋਵੇ ਤੇ ਉਸ ਨੂੰ ਕਈ ਵੱਖ-ਵੱਖ ਧੜਿਆਂ ਦੇ ਚਾਹੇ ਪਾਰਟੀਆਂ ਦੇ ਆਗੂ ਵੀ ਉਹ ਵੀ ਮੰਨਦੇ ਹੋਣ ਕਿ ਪੰਜਾਬ ਦਾ ਮਾਹੌਲ ਬੇਅੰਤ ਸਿੰਘ ਜਿਹੜਾ ਬੁੱਚੜ ਸੀਗਾ, ਉਹਨੇ ਜਿਸ ਸਮੇਂ ਤਾਕਤ ਦੇ ਨਸ਼ੇ ਵਿੱਚ ਐਡਾ ਪੰਜਾਬ ਦਾ ਨੁਕਸਾਨ ਕੀਤਾ, ਜਿਹਨੂੰ ਜਦੋਂ ਪੰਜਾਬ ਦੇ ਯੋਧਿਆਂ ਨੇ ਜ਼ਿੰਮੇਵਾਰੀ ਦੇ ਨਾਲ ਉਹਨੂੰ ਗੱਡੀ ਚੜ੍ਹਾਇਆ ਤਾਂ ਉਸ ਦੇ ਬਾਅਦ ਜਿਹੜੀਆਂ ਉਹਨਾਂ ਨੇ ਜੇਲ੍ਹਾਂ ਵੀ ਭੁਗਤੀਆਂ, ਫਿਰ ਵੀ ਜਿਹੜੀ ਫਾਂਸੀ ਵਾਲੀ ਗੱਲ ਨੂੰ ਗਾਹੇ ਬਗਾਹੇ ਸਿੱਖਾਂ ਨੂੰ ਚੜਾਉਣ ਦੇ ਲਈ ਜਿਹੜੀ ਕੀਤੀ ਜਾ ਰਹੀ ਹੈ, ਉਸ ਨੂੰ ਇੱਕ ਸਾਜ਼ਿਸ਼ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਮੰਨਦੇ ਹਾਂ ਕਿ ਇਹ ਚੀਜ਼ ਜਿਹੜੀ ਹੈ ਪੰਜਾਬ 'ਚ ਨਾ ਹੋ ਹੋਵੇ, ਨਾ ਕਿਸੇ ਸਾਡੇ ਬੰਦੀ ਸਿੰਘ ਲਈ ਇਹੋ ਜਿਹੀ ਚੀਜ਼ ਹੋਣੀ ਚਾਹੀਦੀ ਹੈ।
ਤੇ ਜਿਹੜੀ ਪੰਜਾਬ ਦੇ ਅੰਦਰ ਹਾਲ ਹੀ ਇਹਨਾਂ ਨੇ ਇੱਕ ਪੰਜਾਹ ਬੀਐਸਐਫ ਦੀ ਬਟਾਲੀਅਨ ਲਾਈਆਂ ਨੇ, ਉਹਨੂੰ ਵੀ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਵਿੱਚ ਇਹਦਾ ਮੈਸੇਜ ਜਿਹੜਾ ਗਲਤ ਜਾਂਦਾ ਆ। ਬਾਹਰ ਜਿਹੜੇ ਲੋਕ ਬੈਠੇ ਨੇ, ਉਹ ਮੰਨਦੇ ਨੇ ਕਿ ਪੰਜਾਬ 'ਚ ਪਤਾ ਨਹੀਂ ਬੀਐਸਐਫ ਕਿਉਂ ਲਾਈ ਆ ਜਾਂ ਐਡੀ ਵੱਡੀ ਗਿਣਤੀ 'ਚ ਬਟਾਲੀਅਨ ਲਾਉਣ ਦੇ ਪਿੱਛੇ ਪੰਜਾਬ 'ਚ ਕਿਤੇ ਕੋਈ ਅਮਨ ਸ਼ਾਂਤੀ ਨੂੰ ਸਮੱਸਿਆ ਤੇ ਨਹੀਂ ਹੈ, ਇਦਾਂ ਦੇ ਸਵਾਲ ਪੈਦਾ ਹੋ ਰਹੇ ਆ। ਇਹਨਾਂ ਗੱਲਾਂ ਕਰਕੇ ਅਸੀਂ ਡੀਸੀ ਨੂੰ ਆਪਣਾ ਮੰਗ ਪੱਤਰ ਦਿੱਤਾ ਤੇ ਇਹ ਸੈਂਟਰ ਦਾ ਵਿਸ਼ਾ ਆ। ਉਹਨਾਂ ਨੇ ਕਿਹਾ ਕਿ ਤੁਹਾਨੂੰ ਜਲਦ ਅਸੀਂ ਇਹਦੇ ਬਾਰੇ ਜਿਹੜਾ ਉਹਨਾਂ ਵੱਲੋਂ ਜਵਾਬ ਆਏਗਾ, ਉਹ ਉਹਦੇ ਬਾਰੇ ਦੱਸਾਂਗੇ।
ਜਥੇਬੰਦੀਆਂ ਵੱਲੋਂ ਕੱਲਾ ਜਲੰਧਰ 'ਚ ਹੀ ਦਿੱਤਾ ਗਿਆ ਮੰਗ ਪੱਤਰ ਕਿ ਹੋਰ ਸ਼ਹਿਰਾਂ 'ਚ ਵੀ?
ਇਹ ਪੂਰੇ ਪੰਜਾਬ 'ਚ ਵੱਖ-ਵੱਖ ਜਗ੍ਹਾ ਤੇ ਦਿੱਤਾ ਜਾ ਰਿਹਾ। ਸਭ ਦੀਆਂ ਡੇਟਾਂ ਉਹਨਾਂ ਦੀ ਕੰਫਰਟੇਬਲ ਡੇਟ ਦੇ ਹਿਸਾਬ ਨਾਲ ਉਹਨਾਂ ਨੇ ਐਡਜਸਟ ਕੀਤੀ ਹੈ। ਸਾਨੂੰ ਅੱਜ ਦੀ ਡੇਟ ਸੂਟ ਕਰਦੀ ਸੀ, ਇਸ ਕਰਕੇ ਅਸੀਂ ਅੱਜ ਉਹਨਾਂ ਨੂੰ ਮੰਗ ਪੱਤਰ ਦਿੱਤਾ।